ਪਠਾਨਕੋਟ ਜੇਲਰ ਹਾਏ ਹਾਏ।
ਦੇਖੋ ਯਾਰ, ਇਹ ਕੋਈ ਹਿੰਦੁਸਤਾਨ ਦੀ ਜੇਲ੍ਹ ਨਹੀਂ ਹੈਗੀ, ਇਹ ਪਾਕਿਸਤਾਨ ਦੀ ਜੇਲ੍ਹ ਹੈ। ਇਹ ਉਹ ਜੇਲ੍ਹ ਹੈ ਜਿੱਥੇ ਸਰਬਜੀਤ ਸੀ, ਜਿਹਨੂੰ ਅੰਦਰ ਮਾਰਤਾ। ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਕੋਈ ਹਿੰਦੂ ਲੀਡਰ ਜਾਂ ਉਹਦੇ ਤੇ ਕੋਈ ਪਰਚਾ ਦਰਜ ਹੁੰਦਾ ਤੇ ਪਠਾਨਕੋਟ ਦੀ ਸੇਫ ਜੇਲ੍ਹ ਸਮਝ ਕੇ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਉਹਨਾਂ ਦੀ ਮੁਲਾਕਾਤ ਵਾਸਤੇ ਆਇਆ ਔਰ ਇੱਥੋਂ ਦੇ ਜੇਲਰ ਦਾ ਕੀ ਕਹਿਣਾ ਹੈਗਾ ਵੀ ਜਾਂ ਤੇ ਪੰਜਾਬ ਦੇ ਡੀਜੀਪੀ ਦਾ ਫੋਨ ਕਰਵਾਓ ਤੇ ਜਾਂ ਆਈਜੀ ਦਾ ਫੋਨ ਕਰਵਾਓ। ਸਮੈਕ, ਅਫੀਮ ਸਭ ਕੁਝ ਅੰਦਰ ਵਿਕਦਾ। ਜਨਵਰੀ ਬਹੁਤ ਸਖਤੀ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਨਾ ਹੋਣ ਜੇਲ੍ਹ ਤੇ। ਅਸੀਂ ਆਤੰਕਵਾਦੀ ਹੈਗੇ ਆ? ਦੇਖੋ ਯਾਰ, ਇਹ ਕੋਈ ਹਿੰਦੁਸਤਾਨ ਦੀ ਜੇਲ੍ਹ ਨਹੀਂ ਹੈਗੀ, ਇਹ ਪਾਕਿਸਤਾਨ ਦੀ ਜੇਲ੍ਹ ਹੈ। ਇਹ ਉਹ ਜੇਲ੍ਹ ਹੈ ਜਿੱਥੇ ਸਰਬਜੀਤ ਸੀ, ਜਿਹਨੂੰ ਅੰਦਰ ਮਾਰਤਾ। ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਕੋਈ ਹਿੰਦੂ ਲੀਡਰ ਜਾਂ ਉਹਦੇ ਤੇ ਕੋਈ ਪਰਚਾ ਦਰਜ ਹੁੰਦਾ ਤੇ ਪਠਾਨਕੋਟ ਦੀ ਸੇਫ ਜੇਲ੍ਹ ਸਮਝ ਕੇ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਇਸੇ ਤਰ੍ਹਾਂ ਕੋਈ ਦੋ ਹਿੰਦੂ ਲੀਡਰ ਜਿਹੜੇ ਹੈਗੇ ਆ ਜ਼ਿਲ੍ਹਾ ਤਰਨਤਾਰਨ ਤੋਂ ਉੱਥੇ ਭੇਜਿਆ, ਉਹਨਾਂ ਦੀ ਮੁਲਾਕਾਤ ਵਾਸਤੇ ਆਇਆ। ਔਰ ਇੱਥੋਂ ਦੇ ਜੇਲਰ ਦਾ ਕੀ ਕਹਿਣਾ ਹੈਗਾ ਵੀ ਜਾਂ ਤੇ ਪੰਜਾਬ ਦੇ ਡੀਜੀਪੀ ਦਾ ਫੋਨ ਕਰਵਾਓ ਤੇ ਜਾਂ ਆਈਜੀ ਦਾ ਫੋਨ ਕਰਵਾਓ। ਅੰਦਰ ਬੀੜੀਆਂ ਦੇ ਬੰਡਲ, ਚਿੱਟਾ, ਗੋਲੀਆਂ, ਸਮੈਕ, ਅਫੀਮ ਸਭ ਕੁਝ ਅੰਦਰ ਵਿਕਦਾ। ਜੋ ਕੁਝ ਕੈਦੀਆਂ ਨੂੰ ਸਰਕਾਰ ਖਾਣ ਨੂੰ ਦਿੰਦੀ ਆ, ਬਿਲਕੁਲ ਨਹੀਂ ਦਿੰਦੇ। ਤੇ ਇਹੋ ਜਿਹਾ ਵਿਵਹਾਰ ਖਾਸ ਕਰਕੇ ਹਿੰਦੂ ਲੀਡਰਾਂ ਨਾਲ, ਵੀ ਅਗਰ ਕੋਈ ਹਿੰਦੂ ਲੀਡਰ ਅੰਦਰ ਹੈ ਤਾਂ ਉਹਨੂੰ ਮਿਲਣ ਨਹੀਂ ਦੇਣਾ। ਇਹ ਇਹਨਾਂ ਦੀ ਕਾਰਜਸ਼ੈਲੀ ਹੈਗੀ ਆ। ਅਸੀਂ ਸਵੇਰ ਦੇ ਇੱਥੇ ਖੜੇ ਆ, ਅਸੀਂ ਪ੍ਰਾਰਥਨਾ ਕੀਤੀ ਆ, ਤਰਨ ਤਾਰਨ ਤੋਂ ਵੀ ਦੋ ਚਾਰ ਪੰਜ ਸਾਥੀ ਆਏ ਦੇ ਆ, ਠੀਕ ਹੈ ਜੀ। 26 ਜਨਵਰੀ, 26 ਜਨਵਰੀ, ਤੇ ਜੇ 26 ਜਨਵਰੀ ਤੇ ਬਾਕੀ ਲੋਕਾਂ ਦੀ ਮੁਲਾਕਾਤਾਂ ਕਿਉਂ ਹੋ ਰਹੀਆਂ? ਬਾਕੀ ਲੋਕ ਮੁਲਾਕਾਤ ਕਰਨ ਆ ਰਹੇ ਨੇ। ਤਾਂ ਇਸ ਕਰਕੇ ਇਹ ਜਿਹੜਾ ਜੇਲਰ ਆ, ਇਹਦਾ ਐਟੀਟਿਊਡ ਇੰਨਾ ਹੈਗਾ, ਸਮਝ ਤੋਂ ਪਰੇ ਆ ਵੀ ਅਸੀਂ ਕਿਸੇ ਕ੍ਰਿਮੀਨਲ ਬੰਦੇ ਨੂੰ ਮਿਲਣ ਨਹੀਂ ਆਏ, ਵੀ ਜਾਂ ਕੋਈ ਦੇਸ਼ ਧਰੋਹ ਦੇ ਕੇਸ ਦੇ ਵਿੱਚ ਵੀ ਕੋਈ ਬੰਦਾ ਅੰਦਰ ਹੈ ਤੇ ਆਪਾਂ ਉਹਨੂੰ ਮਿਲਣ ਆਏ ਆ। ਇਸ ਕਰਕੇ ਸਵੇਰ ਦੇ ਖੜੇ ਆ ਅਸੀਂ, ਦੋ ਤਿੰਨ ਵਾਰੀ ਪ੍ਰਾਰਥਨਾ ਕਰ ਚੁੱਕੇ ਆ। ਇਸ ਕਰਕੇ ਇਹਦੇ ਰਵੱਈਏ ਦੇ ਕਾਰਨ ਆਪਾਂ ਇੱਥੇ ਆ ਕੇ ਧਰਨੇ ਤੇ ਬੈਠੇ ਆ।
ਉਹ ਪ੍ਰਧਾਨ ਜੀ, ਜਿਹੜੇ ਸਾਥੀ
ਅਫੈਂਸ ਕੋਈ ਵੀ ਹੋਵੇ, ਅਸੀਂ ਉਹਨਾਂ ਬੰਦਿਆਂ ਨੂੰ ਪਾਰਟੀ ਚੋਂ ਕੱਢਿਆ ਵੀ ਹੈਗਾ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਐਪੀਸੋਡ ਹੋਇਆ, ਸਾਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਸੱਚਾਈ ਕੀ ਆ, ਲੇਕਿਨ ਸਾਡਾ ਫਰਜ਼ ਬਣਦਾ, ਮੈਨੂੰ ਪਾਰਟੀ ਸੁਪਰੀਮੋ, ਪੰਜਾਬ ਸੁਪਰੀਮੋ ਹੋਣ ਦੇ ਨਾਤੇ ਮੈਨੂੰ ਆਪਣੇ ਬੰਦੇ ਨੂੰ ਮੁਲਾਕਾਤ ਕਰਨ ਦਾ ਅਧਿਕਾਰ ਹੈ। ਇਹ ਲੋਕਤੰਤਰ ਹੈ ਹਿੰਦੁਸਤਾਨ ਦੇ ਵਿੱਚ। ਤੇ ਇਹ ਦੇਖੋ।
ਚੰਗੇ ਵਾਰੀ ਲੋਕਾਂ ਦੀ ਜੇਬਾਂ 'ਚ ਪੈਸੇ ਪਾਉਣ ਤੇ ਸਲੂਟ ਮਾਰਦੇ ਆ, ਲੇਕਿਨ ਕੋਈ ਆਮ ਬੰਦਾ ਕੋਈ ਇਹੋ ਜਿਹਾ ਆ ਜਾਂਦਾ ਮੁਲਾਕਾਤ ਕਰਨ ਤਾਂ ਮੁਲਾਕਾਤ ਹੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਰਵੱਈਆ ਹੈਗਾ।
ਜੇਲਰ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ?
26 ਜਨਵਰੀ ਬਹੁਤ ਸਖਤੀ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਨਾ ਹੋਣ ਜੇਲ੍ਹ ਤੇ। ਅਸੀਂ ਆਤੰਕਵਾਦੀ ਹੈਗੇ ਆ? ਅਸੀਂ ਪੰਜਾਬ ਦੇ ਨੁਮਾਇੰਦੇ ਆ, ਇੱਕ ਸੰਗਠਨ ਦੇ ਨੁਮਾਇੰਦੇ ਆ, ਲੇਕਿਨ ਇਹਨਾਂ ਦਾ ਰਵੱਈਆ ਜਿਹੜਾ ਹੈਗਾ ਬਹੁਤ ਮਾੜਾ ਹੈ। ਅੱਜ ਮੈਂ ਇੱਥੇ ਧਰਨੇ ਤੇ ਬੈਠਾ, ਜੇ ਇਹਨੇ ਰਵੱਈਆ ਠੀਕ ਨਹੀਂ ਕੀਤਾ, ਨੈਸ਼ਨਲ ਹਾਈਵੇ ਰੋਕੂੰਗਾ, ਇਹਦਾ ਕੱਢ ਜਲੂਸ ਦਿਆਂਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.